ਬਹੁਤ ਵੱਡੀ ਇੱਕ ਲੋੜ ਹੈ ਪੰਜਾਬ ਨੂੰ ਅੱਜ ਦੇ ਸਮੇਂ 'ਚ। ਲੋਕਾਂ ਦਾ ਵਿਸ਼ਵਾਸ ਸਰਕਾਰ ਤੋਂ ਤਕਰੀਬਨ ਉੱਡਿਆ ਜਿਹਾ ਪਿਆ ਹੈ ਕਿ ਉਹ ਸਾਮ ਦਾਮ ਦੰਡ ਭੇਦ ਵਾਲੀ ਗੱਲ ਸੁਣ ਕੇ ਉਦੋਂ ਬਾਅਦ ਦੇਖੋ ਆ ਆ ਜਿਹੜੀ ਹੋਈ ਆ ਕਰੋਪੀ, ਉਦੋਂ ਬਾਅਦ ਸਰਦਾਰ ਦਾਰੂ ਪੀ ਕੇ ਦੋ ਚਾਰ ਬਿਆਨ ਦਿੰਦਾ, ਕਿਵੇਂ ਜ਼ੁਬਾਨ ਲੜਖੜਾਉਂਦੀ ਹੈ ਤੇ ਕਿਵੇਂ ਉਹ ਬੀਬੀ ਦੇ ਗਲ ਲੱਗ ਕੇ ਰੋਂਦੇ ਆ, ਕਿਵੇਂ ਥੱਲੇ ਬਹਿ ਕੇ ਰੋਟੀ ਖਾ ਕੇ ਫੋਟੋਆਂ ਵਾਲੀਆਂ ਫੋਟੋਆਂ ਆਉਂਦੀਆਂ।
ਹੂੰ
ਲੋਕੀ ਇਹਨਾਂ ਗੱਲਾਂ ਤੋਂ ਘਬਰਾਏ ਜੇ ਵੀ ਪਏ ਆ, ਅਗਲਾ ਕਹਿੰਦਾ ਅਸੀਂ ਆਪੇ ਜਾ ਕੇ ਕਰ ਲਾਂਗੇ। ਪਰ ਕੁੱਲ ਮਿਲਾ ਕੇ ਜੋ ਵੀ ਫਲੱਡ ਕੰਟਰੋਲ ਆ, ਉਹ ਸਰਕਾਰ ਨੂੰ ਲੀਡ ਕਰਨਾ ਪਊਗਾ, ਲੀਡ ਕਰਨਾ ਚਾਹੀਦਾ ਹੈ।
ਹੂੰ ਹੂੰ
ਉਹ ਡੀਸੀ ਦੇ ਥਰੂ ਜਿਹੜੇ ਬੰਦੇ ਨੇ ਉੱਥੇ ਕੰਟਰੋਲ ਸੈਂਟਰ ਹੋਣ, ਜ਼ਿਲ੍ਹੇ ਬਾਹਰ ਹੋਣ, ਬਲਾਕਾਂ ਬਾਹਰ ਹੋਣ, ਇੱਕ ਬਲਾਕ ਦੇ ਵਿੱਚ ਹੋਵੇ, ਇੱਕ ਸੈਂਟਰ ਹੋਵੇ ਜਿੱਥੇ ਸਾਰੀਆਂ ਕੋਈ ਕਲਾਕਾਰ ਜੇ ਜੇ ਕਹਿੰਦੇ ਫਲਾਣੇ ਕਲਾਕਾਰ ਨੇ ਚਾਰ ਫੀਡ ਦੇ ਟਰੱਕ ਦੇ ਤੇ, ਜੋ ਚਾਰ ਫੀਡ ਦੇ ਟਰੱਕ ਦੇ ਕੇ ਤੁਸੀਂ ਇੱਕ ਪਿੰਡ 'ਚ ਲਾ ਦਿਓਗੇ ਤਾਂ ਲੋਕ ਉਹ ਇੱਕ ਸਾਲ ਲਈ ਦੋ ਘਰ ਹੀ ਵਰਤੀ ਜਾਣਗੇ।
ਹੂੰ।
ਇਹ।